ਸਾਡੇ ਨਾਲੋਂ ਇਸਲਾਮ ਵਾਲੇ ਬੜੇ ਚੰਗੇ ਆ। ਆ ਤੁਹਾਡੇ ਲਾਗੇ ਬੰਨੇ ਕੋਈ ਗੁੱਜਰਾਂ ਦਾ ਡੇਰਾ ਹੋਊਗਾ, ਜੇ ਹੋਇਆ ਨਾ ਕਿਤੇ ਕਿਤੇ ਗੁੱਜਰ ਮਿਲਣ ਤੇ ਗੁੱਜਰਾਂ ਕੋ ਜਾਇਓ। ਗੁੱਜਰਾਂ ਦੇ ਨਿਆਣੇ ਸਕੂਲੇ ਨਹੀਂ ਪੜਨ ਜਾਂਦੇ, ਪਰ ਇੱਕ ਖੂਬੀ ਹੈਗੀ ਗੁੱਜਰਾਂ 'ਚ, ਉਹ ਆਪਣੇ ਬੱਚਿਆਂ ਦੇ ਵਾਸਤੇ ਸਕੂਲੇ ਜਾਣ ਨਾ ਜਾਣ, ਇੱਕ ਮੌਲਵੀ ਦਾ ਪ੍ਰਬੰਧ ਕਰਕੇ ਰੱਖਦੇ ਵੀ ਦਸਵੀਂ ਤੱਕ ਇਹਨੂੰ ਕੁਰਾਨ ਸ਼ਰੀਫ ਜ਼ਬਾਨੀ ਯਾਦ ਕਰਾਉਣਾ ਬੱਚੇ ਨੂੰ। ਇਹ ਖੂਬੀ ਆ ਗੁੱਜਰਾਂ 'ਚ, ਮੁਸਲਮਾਨਾਂ 'ਚ। ਉਹਨਾਂ ਦੇ ਨਿਆਣੇ ਸਕੂਲੇ ਜਾਣ ਨਾ ਜਾਣ, ਦਸਾਂ ਸਾਲਾਂ ਦੇ ਹੋਣ ਤੱਕ ਉਹਨਾਂ ਨੂੰ ਕੁਰਾਨ ਸ਼ਰੀਫ ਪੜ੍ਹਨਾ ਆ ਜਾਂਦਾ ਫਾਰਸੀ ਭਾਸ਼ਾ 'ਚ। ਇੱਥੇ ਚਿੱਟੀਆਂ ਦਾੜੀਆਂ ਉਹ ਚੱਲੀਆਂ, ਪੰਜ ਪੌੜੀਆਂ ਜਪਜੀ ਸਾਹਿਬ ਦੀਆਂ ਨਹੀਂ ਆਉਂਦੀਆਂ, ਭਾਂਡੇ ਚਿੱਬੇ ਕਰ ਦਿੱਤੇ ਗੁਰਦੁਆਰਿਆਂ ਦੇ ਮਾਂਜ ਮਾਂਜ ਕੇ, ਤੱਪੜ ਪਾੜ ਦਿੱਤੇ ਇਹਨਾਂ ਨੇ ਝਾੜ ਝਾੜ ਕੇ। ਇਦਾਂ ਹੀ ਆ ਨਾ, ਪੱਥਰ ਘਸਾਤਾ ਝਾੜੂ ਫੇਰ ਫੇਰ ਕੇ ਤੇ ਪੌੜੀਆਂ ਪੰਜ ਨਹੀਂ ਜਪਜੀ ਸਾਹਿਬ ਦੀਆਂ, ਚਿੱਟੀਆਂ ਦਾੜੀਆਂ ਵਾਲੇ ਨਹੀਂ ਕੀਤੀਆਂ। ਦਸਾਂ ਗੁਰੂਆਂ ਦੇ ਨਾਂ ਨਹੀਂ ਸੀਰੀਅਲ ਵਾਈਜ਼ ਆਉਂਦੇ ਸਾਡੇ ਬੰਦਿਆਂ ਨੂੰ। ਇਹਦਾ ਮਤਲਬ ਮੁਸਲਮਾਨ ਸਾਡੇ ਤੋਂ ਬਹੁਤ ਅੱਗੇ। ਅਸੀਂ ਲੰਗਰ ਲਾ ਲਿਆ, ਢਿੱਡ ਤੇ ਹੱਥ ਫੇਰ ਲਿਆ, ਇੱਕ ਦੂਜੇ ਦੀਆਂ ਲੱਤਾਂ ਖਿੱਚ ਲਈਆਂ, ਨੁਕਤਾ ਚੀਨੀ ਕਰ ਲਈ, ਘਰੋਂ ਘਰੀ ਜਾ ਕੇ ਸੌਂ ਗਏ ਤੇ ਅਗਲੇ ਸਾਲ ਫੇਰ ਗੁਰਦੁਆਰੇ ਆ ਕੇ ਸਮਾਗਮ ਨਾਲ। ਸਾਡੇ 'ਚ ਇਸ ਤੋਂ ਵੱਧ।